ਤੀਹ ਦਸੰਬਰ ਨੂੰ ਜਿਹੜਾ ਭਾਰਤ ਬੰਦ ਦੀ ਕਾਲ ਆ, ਉਹਦਾ ਪ੍ਰਚਾਰ ਮੁਹਿੰਮ ਸ਼ੁਰੂ ਕਰਦਿਆਂ ਹਰ ਰੇਹੜੀ, ਫੜੀ, ਦੁਕਾਨਦਾਰ, ਵਿਦਿਆਰਥੀ, ਕਾਲਜ, ਸਕੂਲਾਂ, ਹਰ ਸਟੋਰ ਨੂੰ ਇਹ ਸੱਦਾ ਦਿੱਤਾ ਜਾ ਰਿਹਾ ਕਿ ਜਿਹੜੀ ਜੰਗ ਆ, ਇਹਦੇ ਵਿੱਚ ਵੱਡੇ ਪੱਧਰ ਤੇ ਹੰਭਲਾ ਮਾਰ ਕੇ ਸ਼ਾਮਲ ਹੋਵੋ।
ਜਿਹੜਾ ਵੀ ਮਤਲਬ ਅ, ਕੋਈ ਉਹਦੇ ਵਿੱਚ ਬਿਮਾਰ ਵਿਅਕਤੀ ਆਉਂਦਾ, ਐਂਬੂਲੈਂਸ ਆਉਂਦੀ ਆ ਜਾਂ ਕੋਈ ਅ, ਬਾਹਰ ਦੀ ਹਵਾਈ ਟਿਕਟ ਵਾ ਕਿਸੇ ਦੀ, ਜੋ ਜ਼ਰੂਰੀ ਕੰਮ ਛੱਡ ਕੇ ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜਾ ਵਾ ਮੁਕੰਮਲ ਬੰਦ ਰਹੂਗਾ। ਜੇ ਕੋਈ ਕੋਈ ਅ, ਐਸੀ ਕੈਸੀ ਗੱਲ ਕਰਦਾ ਵੀ, ਉਹਨੂੰ ਆਣ ਕੇ ਬੇਨਤੀ ਕਰਾਂਗੇ ਤੇ ਪੂਰਾ ਕਾਮਯਾਬ ਇਹਨੂੰ ਕਰਾਂਗੇ।
ਕਾਰਪੋਰੇਟ ਘਰਾਣੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣੇ ਦੀਆਂ ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਦੀਆਂ ਨੀਤੀਆਂ ਲਾਗੂ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਕਾਰਪੋਰੇਟ ਦੀਆਂ ਨੀਤੀਆਂ ਨਹੀਂ ਲਾਗੂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਰੀਆਂ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਘਰਾਣੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੈਂ ਹਰਵਿੰਦਰ ਸਿੰਘ ਮਸਾਣੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਕਿਸਾਨ ਮਜ਼ਦੂਰ ਮੋਰਚਾ ਅਤੇ ਕਿਸਾਨ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸਾਂਝੇ ਸੱਦੇ ਦੇ ਉੱਤੇ ਤੀਹ ਦਸੰਬਰ ਨੂੰ ਜਿਹੜਾ ਭਾਰਤ ਬੰਦ ਦੀ ਕਾਲ ਆ, ਉਹਦਾ ਪ੍ਰਚਾਰ ਮੁਹਿੰਮ ਸ਼ੁਰੂ ਕਰਦਿਆਂ ਹਰ ਰੇਹੜੀ, ਫੜੀ, ਦੁਕਾਨਦਾਰ, ਵਿਦਿਆਰਥੀ, ਕਾਲਜ, ਸਕੂਲਾਂ, ਹਰ ਸਟੋਰ ਨੂੰ ਇਹ ਸੱਦਾ ਦਿੱਤਾ ਜਾ ਰਿਹਾ ਕਿ ਜਿਹੜੀ ਜੰਗ ਆ, ਇਹਦੇ ਵਿੱਚ ਵੱਡੇ ਪੱਧਰ ਤੇ ਹੰਭਲਾ ਮਾਰ ਕੇ ਸ਼ਾਮਲ ਹੋਵੋ। ਦਸ ਮਹੀਨੇ ਦਾ ਸਮਾਂ ਸ਼ੰਭੂ, ਖਨੌਰੀ, ਰਤਨਪੁਰਾ ਤੇ ਡੱਬਵਾਲੀ ਬਾਰਡਰ ਤੇ ਜਦੋਂ ਬੀਤ ਗਿਆ ਔਰ ਅਜੇ ਤੱਕ ਕੇਂਦਰ ਸਰਕਾਰ ਜਿਹੜੀ ਆ, ਉਹਦੇ ਬਦਲੇ ਕੋਈ ਵੀ ਗੱਲ ਕਰਨ ਵਾਸਤੇ ਰਾਜੀ ਨਹੀਂ ਹੋਈ। ਕੇਵਲ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਿਹਤ ਦਾ ਬਹਾਨਾ ਬਣਾ ਕੇ ਚੱਲ ਰਹੇ ਅੰਦੋਲਨ ਦੀ ਦਿਸ਼ਾ ਤੇ ਦਸ਼ਾ ਨੂੰ ਖਰਾਬ ਕਰਨ ਦੀ ਗੱਲ ਹੋ ਰਹੀ ਆ। ਤਾਂ ਇਹਨਾਂ ਚੀਜ਼ਾਂ ਦੇ ਵਿਰੋਧ ਦੇ ਵਿੱਚ ਕਾਰਪੋਰੇਟ ਨੀਤੀਆਂ ਪੰਜਾਬ ਦੇ ਵਿੱਚ ਲਾਗੂ ਕਰਕੇ ਪੰਜਾਬ ਦੀ ਕਿਸਾਨੀ, ਮਜ਼ਦੂਰੀ, ਲਘੂ ਉਦਯੋਗ, ਛੋਟਾ ਵਪਾਰੀ, ਦੁਕਾਨਦਾਰ ਜੋ ਖਤਮ ਕਰਨ ਦੀ ਨੀਤੀ ਆ, ਉਹਦੇ ਵਿਰੋਧ ਦੇ ਵਿੱਚ ਤੀਹ ਦਸੰਬਰ ਨੂੰ ਜੋ ਪੰਜਾਬ ਬੰਦ ਕੀਤਾ ਜਾ ਰਿਹਾ, ਉਹਦੇ ਲਈ ਅੱਜ ਪ੍ਰਚਾਰ ਮੁਹਿੰਮ ਦੇ ਤਹਿਤ ਹਰ ਵਰਗ ਦੇ ਕੋਲ ਜਾ ਕੇ ਇਹਨੂੰ ਬੰਦ ਕਰਨ ਦੀ ਪੁਰਜ਼ੋਰ ਅਪੀਲ ਕਰਦੇ ਪਏ ਹਾਂ। ਬਹੁਤ ਵੱਡੇ ਪੱਧਰ ਤੇ ਸਮਰਥਨ ਰਹੇਗਾ। ਜਿਹੜੀ ਗੱਲ ਤੁਸੀਂ ਏਕਤਾ ਦਾ ਸਵਾਲ ਰੱਖਿਆ ਆ, ਏਕਤਾ ਦੇ ਵਾਸਤੇ ਬਹੁਤ ਸਾਰੇ ਕਦਮ ਅੱਗੇ ਵਧੇ ਨੇ। ਤੇਈ ਤਰੀਕ ਨੂੰ ਡੀਸੀ ਦਫ਼ਤਰਾਂ ਦੇ ਕੀਤਾ ਗਿਆ ਘਿਰਾਓ ਜਿਹੜਾ ਸੀ ਡੀਸੀ ਦਫ਼ਤਰਾਂ ਦਾ, ਉਹਦੇ ਵਿੱਚ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ ਆ। ਕੱਲ੍ਹ ਵਾਲੇ ਪਰਸੋਂ ਵਾਲੇ ਸਮਰਥਨ ਦਾ ਜਿਹੜਾ ਆ, ਬੰਦ ਦਾ ਸਮਰਥਨ ਜਿਹੜਾ, ਉਹਦੇ ਵਿੱਚ ਲਗਭਗ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਜਿਹੜੀਆਂ ਨੇ, ਲੋਕਾਂ ਦੇ ਆਪ ਮੁਹਾਰੇ ਇਕੱਠ ਵੀ ਜਿਹੜੇ ਨੇ ਉਹ ਬਾਹਰ ਨਿਕਲ ਕੇ ਆਉਣਗੇ, ਵੱਡੇ ਪੱਧਰ ਤੇ ਬੰਦ ਦਾ ਸਮਰਥਨ ਹੋਵੇਗਾ।
ਤੁਸੀਂ ਜਾ ਰਹੇ ਹੋ ਦੁਕਾਨਾਂ ਤੇ, ਹੋਰ ਥਾਂ ਤੇ ਕੋਈ ਗੱਲਬਾਤ ਹੋ ਰਹੀ ਹੈ ਦੁਕਾਨਦਾਰਾਂ ਨਾਲ, ਕਿੱਦਾਂ ਦੇ ਵਿਚਾਰ ਰੱਖ ਰਹੇ ਤੁਹਾਨੂੰ?
ਲਗਭਗ ਅੱਜ ਸਵੇਰ ਤੋਂ ਲੈ ਕੇ ਜਾਂ ਪਿਛਲੇ ਦੋ ਦਿਨਾਂ ਤੋਂ ਲੈ ਕੇ ਜਿੰਨਿਆਂ ਵੀ ਵਪਾਰਕ ਅਦਾਰਿਆਂ ਦੇ ਨਾਲ, ਛੋਟਿਆਂ ਨਾਲ, ਵੱਡਿਆਂ ਦੇ ਨਾਲ ਸੰਪਰਕ ਹੋਇਆ ਜਾਂ ਹਰ ਇੱਕ ਨੂੰ ਅਪੀਲ ਕੀਤੀ ਆ, ਉਹਦੇ ਵਾਸਤੇ ਭਰਵਾਂ ਹੁੰਗਾਰਾ ਮਿਲਿਆ ਤੇ ਬੰਦ ਕਰਨ ਵਾਸਤੇ ਪੂਰਾ ਵਿਸ਼ਵਾਸ ਦਵਾਇਆ ਗਿਆ।
ਹਰਭਜਨ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪ੍ਰਧਾਨ, ਜੋਨ ਪ੍ਰਧਾਨ ਅਫਸਰ ਸਾਹਿਬ। ਅੱਜ ਜਿਹੜਾ ਬੰਦ ਦਾ ਸੱਦਾ ਪੰਜਾਬ ਦਾ ਦਿੱਤਾ ਵਾ ਦੋਨਾਂ ਫੋਰਮਾਂ ਵੱਲੋਂ, ਬਹੁਤ ਵੱਡਾ ਹੰਗਾਰਾ ਜਿਹੜਾ ਲੋਕਾਂ ਵੱਲੋਂ ਮਿਲ ਰਿਹਾ। ਹਰ ਵਰਗ ਜਿੱਥੇ ਵੀ ਅਸੀਂ ਗਏ ਆ, ਉਹਨਾਂ ਨੇ ਐਡਾ ਵੱਡਾ ਹੰਗਾਰਾ ਸਾਨੂੰ ਦਿੱਤਾ ਵੀ ਪਿਛਲਿਆਂ ਨਾਲੋਂ ਕਿਤੇ ਜ਼ਿਆਦਾ, ਤੇ ਮੋਦੀ ਸਰਕਾਰ ਦੀਆਂ ਜਿਹੜੀਆਂ ਨੀਂਦਾਂ ਹਰਾਮ ਕਰ ਦਾਂਗੇ। ਤੁਸੀਂ ਵੇਖ ਲਿਓ, ਜਿਹੜੀ ਗੱਲ ਜਥੇਬੰਦੀਆਂ ਦੀ ਆ ਰਹੀ ਆ, ਪੂਰੀ ਪੂਰੇ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਜਿਹੜੀਆਂ ਇਸ ਬੰਦ ਦੇ ਵਿੱਚ ਜਿਹੜਾ ਸਮਰਥਨ ਕਰਕੇ ਪੂਰਾ ਪੰਜਾਬ ਜਿਹੜਾ ਵਾ ਇਕਮੁੱਠ ਹੋ ਕੇ, ਮੈਂ ਅਪੀਲ ਵੀ ਕਰਦਾ ਲੋਕਾਂ ਨੂੰ ਵੀ ਜੇ ਆਪਣੀਆਂ ਨਸਲਾਂ ਤੇ ਫਸਲਾਂ ਬਚਾਉਣਾ ਚਾਹੁੰਦੇ ਜੇ ਤੇ ਫਿਰ ਇਕਮੁੱਠ ਹੋ ਕੇ ਸਾਰਿਆਂ ਦੇ ਨਾਲ, ਜਥੇਬੰਦੀਆਂ ਦੇ ਨਾਲ ਜਿਹੜਾ ਵਾ ਦੋਨਾਂ ਫੋਰਮਾਂ ਦਾ ਜਿਹੜਾ ਐਲਾਨ ਵਾ, ਇਹਨੂੰ ਐ ਕਾਮਯਾਬ ਕਰੀਏ ਵੀ ਇਹ ਮੋਦੀ ਨੂੰ ਜਿਹੜਾ ਪਤਾ ਲੱਗ ਜੇ ਵੀ ਪੂਰਾ ਦਾ ਪੂਰਾ ਪੰਜਾਬ ਇਕਮੁੱਠ ਵਾ। ਸੋ ਇਹ ਪੂਰੇ ਯਤਨ ਸਾਡੇ, ਬਹੁਤ ਵੱਡਾ ਹੰਗਾਰਾ ਲੋਕਾਂ ਨੂੰ ਮਿਲ ਰਿਹਾ। ਜਿਹੜਾ ਵੀ ਮਤਲਬ ਕੋਈ ਉਹਦੇ ਵਿੱਚ ਬਿਮਾਰ ਵਿਅਕਤੀ ਆਉਂਦਾ, ਐਂਬੂਲੈਂਸ ਆਉਂਦੀ ਆ ਜਾਂ ਕੋਈ ਬਾਹਰ ਦੀ ਹਵਾਈ ਟਿਕਟ ਵਾ ਕਿਸੇ ਦੀ, ਜੋ ਜ਼ਰੂਰੀ ਕੰਮ ਛੱਡ ਕੇ ਬਾਕੀ ਮੁਕੰਮਲ ਤੌਰ ਤੇ ਸਕੂਲ, ਕਾਲਜ, ਅਸੀਂ ਬੇਰਿੰਗ ਕਾਲਜ ਚੋਂ ਵੀ ਹੋ ਕੇ ਆਏ ਆ, ਸਾਰੇ ਕਾਲਜਾਂ ਤੱਕ ਗੱਲ ਹੋਈ ਆ, ਮੌਲਾਂ ਚੋਂ ਹੋ ਕੇ ਆਏ ਆ। ਬਹੁਤ ਵੱਡਾ ਹੰਗਾਰਾ ਜਿਹੜਾ ਲੋਕ ਦੇ ਰਹੇ ਆ ਤੇ ਤੁਰੇ ਜਾਂਦਿਆਂ ਨੂੰ ਸਾਨੂੰ ਲੋਕ ਹੰਗਾਰਾ ਦੇ ਰਹੇ ਵੀ ਅਸੀਂ ਤੁਹਾਡੇ ਨਾਲ ਆ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਬੰਦ ਹੈ?
ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜਾ ਵਾ ਮੁਕੰਮਲ ਬੰਦ ਰਹੂਗਾ। ਜੇ ਕੋਈ ਕੋਈ ਐਸੀ ਕੈਸੀ ਗੱਲ ਕਰਦਾ ਵੀ ਉਹਨੂੰ ਆਣ ਕੇ ਬੇਨਤੀ ਕਰਾਂਗੇ ਤੇ ਪੂਰਾ ਕਾਮਯਾਬ ਇਹਨੂੰ ਕਰਾਂਗੇ। ਬਿਲਕੁਲ ਪੂਰੀ ਰੇਲ ਗੱਡੀ, ਟੈਕਸੀਆਂ, ਸਬਜ਼ੀ, ਦੁੱਧ, ਹਰ ਚੀਜ਼ ਜਿਹੜੀ ਆ ਉਦਣ ਬੰਦ ਰਹੂਗੀ, ਕੋਈ ਵੀ ਚੀਜ਼ ਨਹੀਂ ਉਦਣ। ਲੋਕਾਂ ਨੂੰ ਇਹੋ ਅਪੀਲ ਕਰਨਾ ਵੀ ਆਪਣੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਵਾਸਤੇ ਛੋਟੇ ਰੇਹੜੀ ਫੜੀ ਦੁਕਾਨਦਾਰ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਵੀ ਆਪਣੀਆਂ ਨਸਲਾਂ ਫਸਲਾਂ ਬਚਾਉਣ ਵਾਸਤੇ ਅੱਗੇ ਆਓ, ਇੱਕ ਇਹਦਾ ਸਬੂਤ ਦਈਏ ਤੇ ਪੂਰੇ ਪੰਜਾਬ ਨੂੰ ਬੰਦ ਕਰਕੇ ਇੱਕ ਇਹਦਾ ਸਬੂਤ ਦੇ ਕੇ ਕੇਂਦਰ ਸਰਕਾਰ ਨੂੰ ਜਿਹੜਾ ਦੱਸੀਏ ਵੀ ਇਹਨਾਂ ਦੇ ਮੰਗ ਮਸਲੇ ਜਿਹੜੇ ਜਾਇਜ਼ ਉਹਨਾਂ ਨੂੰ ਹੱਲ ਕਰਕੇ ਤੇ ਇਹਨਾਂ ਨੂੰ ਘਰ ਭੇਜਿਆ ਜਾਵੇ, ਨਹੀਂ ਤੇ ਇਹ ਅੰਦੋਲਨ ਹੋਰ ਤਿੱਖਾ ਰੂਪ ਧਾਰਨ ਕਰੂਗਾ, ਇਹ ਪੂਰੇ ਭਾਰਤ ਬੰਦ ਵੱਲ ਨੂੰ ਵੀ ਜਾ ਸਕਦਾ ਵਾ।